ਪਿੰਡ ਸੈਦੋਕੇ ਚੱਕ ਦੇ ਸਾਡੇ ਵਰਕਰ ਸਾਹਿਬਾਨ ਅੱਜ ਮਨਰੇਗਾ ਦੇ ਵਿਸ਼ੇ ਦੇ ਵਿੱਚ ਜਿਹੜਾ ਆਪਾਂ ਇੱਕ ਮੀਟਿੰਗ ਕੀਤੀ, ਉਚੇਚੇ ਤੌਰ ਤੇ ਪਹੁੰਚੇ ਪ੍ਰਧਾਨ ਬੱਗਾ ਸਿੰਘ ਜੀ ਔਰ ਉਹਨਾਂ ਦੇ ਨਾਲ ਆਏ ਬਾਬਾ ਬਾਊ ਰਾਮ ਜੀ, ਨਾਲ ਰੰਗਾ ਸਿੰਘ ਜੀ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਬੜਾ ਕੀਮਤੀ ਸਮਾਂ ਕੱਢ ਕੇ ਇਹ ਮੀਟਿੰਗ ਦੇ ਵਿੱਚ ਸ਼ਾਮਲ ਹੋ ਕੇ ਯੋਗਦਾਨ ਪਾਇਆ। ਤਾਂ ਅੱਜ ਜਿਹੜਾ ਮਨਰੇਗਾ ਦਾ ਕੰਮ ਅੱਜ ਇੱਥੇ ਕਮੇਟੀ ਬਣਾਈ ਗਈ ਹੈ ਔਰ ਕਮੇਟੀ ਦੇ ਵਿੱਚ ਜਿਹੜਾ ਪ੍ਰਧਾਨ ਬੱਗਾ ਸਿੰਘ ਜੀ ਮੌਜੂਦਾ ਇੱਥੇ ਹੋਣਗੇ, ਉਹ ਉਹਨਾਂ ਨੇ ਆਪਣੀ ਗੱਲਬਾਤ ਰੱਖਣੀ ਹੈ। ਤਾਂ ਇਸ ਤੋਂ ਅੱਗੇ ਜਿਹੜਾ ਆਪਾਂ ਇਹ ਮਨਰੇਗਾ ਦਾ ਕੰਮ ਆਪਦੇ ਢੰਗ ਨਾਲ ਚਲਾਉਣ ਦਾ ਯਤਨ ਕਰਾਂਗੇ ਔਰ ਕੋਸ਼ਿਸ਼ ਕਰਾਂਗੇ। ਮੈਂ ਬਹੁਤ ਸਾਰੀ ਟੀਮ ਦਾ ਔਰ ਸਾਰੇ ਹੀ ਵਰਕਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਜੀ ਆਇਆਂ ਕਹਿੰਦਾ ਹਾਂ। ਸਭ ਨੂੰ ਜੈ ਭੀਮ, ਜੈ ਭਾਰਤ।
ਹੁਣ ਤੁਸੀਂ ਟਾਈਮ ਘੱਟ ਲਾਇਆ ਹੈ ਨਾ, ਹੈ ਨਾ?
ਤੁਸੀਂ ਫਿਰ ਪਹਿਲਾਂ ਰੋਕਤਾ ਜੀ।
ਨਹੀਂ, ਮੈਂ ਤਾਂ ਦੋ ਮਿੰਟ ਦਿੱਤਾ। ਅਹ ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ।
ਅੱਜ ਪਿੰਡ ਚੱਕ ਸੈਦੋਕੇ ਵਿੱਚ ਪਹੁੰਚੇ ਹਾਂ। ਸਾਡੇ ਜਿਹੜੇ ਮਨਰੇਗਾ ਮਜ਼ਦੂਰ, ਸਾਡੇ ਵੀਰ, ਮੇਰੀਆਂ ਭੈਣਾਂ, ਛੋਟੇ ਵੱਡੇ ਪਹੁੰਚੇ ਹੋਏ ਆ। ਅੱਜ ਮੇਰੇ ਨਾਲ ਸਾਡੇ ਸੀਨੀਅਰ ਤਾਲਮੇਲ ਕਮੇਟੀ ਆਗੂ ਬਾਊ ਰਾਮ ਜੀ, ਬਲਾਕ ਪ੍ਰਧਾਨ ਰੰਗਾ ਸਿੰਘ ਜੀ, ਔਰ ਕਾਫੀ ਦਿਨਾਂ ਦਾ ਤੁਹਾਡੇ ਪਿੰਡ ਦਾ ਟੂਰ ਬਣਦਾ ਸੀ, ਲੇਕਿਨ ਆਪਣਾ ਸਰਕਲ ਬਹੁਤ ਵੱਡਾ ਤੇ ਟਾਈਮ ਤੁਹਾਨੂੰ ਲੇਟ ਮਿਲਿਆ। ਤਾਂ ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਜ਼ਿੰਮੇਵਾਰ ਕੁਝ ਬੰਦੇ ਨਹੀਂ ਪਹੁੰਚੇ। ਅਸੀਂ ਅੱਜ ਜਿਹੜੇ ਘਰ ਪਰਿਵਾਰ 'ਚ ਬੈਠੇ ਆ, ਉਹਨਾਂ ਨਾਲ ਤੇ ਜਿਹੜੇ ਮੇਰੇ ਵੀਰ ਆ, ਉਹਨਾਂ ਦੀ ਸਹਿਮਤੀ ਦੇ ਨਾਲ ਇੱਕ ਕਮੇਟੀ ਬਣਾਉਣੀ ਆ। ਕਮੇਟੀ ਦੇ ਵਿੱਚ ਮਿਕਸਿੰਗ ਬੰਦੇ ਹੋਣ, ਨੌਜਵਾਨ ਤੇ ਨਾਲ ਬਜ਼ੁਰਗ ਸਿਆਣੇ। ਇੱਕ ਹੁੰਦਾ ਲਿਖਣ ਵਾਲਾ, ਇੱਕ ਹੁੰਦਾ ਦਾਬੇ ਵਾਲਾ। ਉਹ ਬੀਬੀਆਂ 'ਚੋਂ ਵੀ ਉਹੋ ਜਿਹੀ ਕੁਆਲਿਟੀ ਹੋਣੀ ਚਾਹੀਦੀ ਹੈ, ਖਾੜਕੂ ਬੀਬੀਆਂ ਹੋਣ, ਜਿਹੜੀਆਂ ਕੁੜੀਆਂ ਨੇ ਲਿਖਤ ਪੜਤ ਦਾ ਕੰਮ ਕਰਨਾ ਹੈ, ਉਹਨਾਂ ਤੇ ਥਾਣੇਦਾਰੀ ਰੱਖਣ ਤੇ ਅਫਸਰਾਂ ਤੇ ਤੇ ਆਸੇ-ਪਾਸੇ ਧਿਆਨ ਰੱਖਣ। ਇਸੇ ਤਰ੍ਹਾਂ ਹੀ ਸਾਡੇ ਬਜ਼ੁਰਗਾਂ 'ਚੋਂ ਆ, ਨੌਜਵਾਨ ਵੀ ਲੋੜ ਹੈਗੀ ਆ, ਉਹ ਹੈਗੇ ਨੇ, ਤਾਂ ਬਜ਼ੁਰਗਾਂ 'ਚੋਂ ਵੀ ਕਮੇਟੀ ਜਿਹੜੀ ਹੈਗੀ ਬਣਾਉਣੀ। ਪਰ ਆਪਾਂ ਕੰਮ ਕੀ ਕਰਨਾ, ਸਾਰੇ ਹੀ ਸੁਣ ਲਓ। ਕੰਮ ਸਾਡਾ ਇਹ ਹੈਗਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਬਣਾਇਆ ਉੱਨੀ ਸੌ ਬਵੰਜਾ 'ਚ। ਉੱਨੀ ਸੌ ਬਵੰਜਾ ਦੇ ਸੰਵਿਧਾਨ ਦੇ ਵਿੱਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਜਿਹੜਾ ਉੱਨੀ ਸੌ ਬਵੰਜਾ ਦਾ ਰੋਜੀ ਰੋਟੀ ਬ- ਦੇਣ ਦੀ ਬਦੌ- ਬਦੌਲਤ ਸਾਡਾ ਕਾਨੂੰਨ ਬਣਿਆ ਸੀ, ਦੋ ਹਜ਼ਾਰ ਪੰਜ 'ਚ ਉਹਦਾ ਇੱਕ ਸੋਧ ਕੀਤਾ, ਤਾਂ ਜਿਹਦੇ 'ਚ ਲਿਖਿਆ ਸੋਧ ਕਰਕੇ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਇੱਕ ਕਾਨੂੰਨ ਬਣਾਤਾ ਸੀਗਾ। ਉਹ ਸਾਡਾ ਕਾਨੂੰਨ ਮਨਰੇਗਾ ਦਾ ਬਣਿਆ ਹੋਇਆ ਰੋਜ਼ਗਾਰ ਗਰੰਟੀ ਐਕਟ ਦੋ ਹਜ਼ਾਰ ਪੰਜ ਦਾ, ਤੇ ਲੇਕਿਨ ਦੋ ਹਜ਼ਾਰ ਪੱਚੀ ਚੜ੍ਹ ਗਿਆ।
ਵੀਹ ਸਾਲ ਹੋ ਗਏ ਆ ਕਿ ਸਾਡਾ ਉਹ ਮਨਰੇਗਾ ਕਾਨੂੰਨ ਨੱਬੇ ਪਚਾਨਵੇਂ ਪਰਸੈਂਟ ਸਰਮਾਏਦਾਰਾਂ ਨੇ ਤੇ ਸਰਕਾਰਾਂ ਨੇ ਉਹਨਾਂ ਨੇ ਇਹਨੂੰ ਕਬਜ਼ੇ 'ਚ ਰੱਖਿਆ ਹੋਇਆ, ਚਲਾ ਚਲਾਉਣ ਲਈ ਨਹੀਂ ਦਿੱਤਾ। ਤਾਂ ਇਹ ਸਾਡੇ ਲਈ ਬਹੁਤ ਵਧੀਆ ਕਾਨੂੰਨ ਆ, ਖਾਸ ਕਰਕੇ ਸਾਡੇ ਬਜ਼ੁਰਗਾਂ ਲਈ, ਚਾਹੇ ਉਹ ਬਾਪੂ ਹੋਵੇ ਚਾਹੇ ਬੇਬੇ ਹੋਵੇ। ਬਜ਼ੁਰਗਾਂ ਲਈ ਕਿਉਂ ਇਹ ਕਾਨੂੰਨ ਵਧੀਆ? ਇਹ ਸਾਡੀਆਂ ਨੋਹਾਂ, ਸਾਡੀਆਂ ਭੈਣਾਂ, ਧੀਆਂ ਸਾਡੀਆਂ, ਉਹਨਾਂ ਨੇ ਲੋਨ ਚੱਕੇ ਹੋਏ, ਲੋਨ ਚੱਕੇ ਆ, ਕਿਸ਼ਤਾਂ ਉਤਰਦੀਆਂ ਨਹੀਂ, ਦਿਮਾਗ ਤੇ ਲੋਡ ਹੁੰਦਾ ਤੇ ਘਰ ਦੇ ਬਜ਼ੁਰਗਾਂ ਦਾ ਜਿਹੜਾ ਖਰਚਾ ਪਾਣੀ ਆ ਉਹ ਨਹੀਂ ਚੱਲਦਾ। ਉਹਦੇ ਪੋਤੇ ਵੀ ਬੋਲਦੇ ਨੇ ਕਿ ਸਾਡੇ ਤਾਂ ਸਿਰ ਤੋਂ ਕਿਸ਼ਤਾਂ ਨਹੀਂ ਉਤਰਦੀਆਂ ਪਈਆਂ ਤੇ ਤੁਹਾਨੂੰ ਅਸੀਂ ਕਿੱਥੋਂ ਦੇਈਏ। ਮਨਰੇਗਾ ਕਾਨੂੰਨ ਇਹੋ ਜਿਹਾ ਕਿ ਤੁਸੀਂ ਦਸ ਦਿਨ ਕੰਮ ਕਰੋ, ਹੁਣ ਸਾਢੇ ਤਿੰਨ ਸੌ ਰੁਪਏ ਦੇ ਦਿਹਾੜੀ ਦੇ ਅੰਦਰ ਬਾਅਦ ਰੇਟ ਵੱਧ ਗਿਆ ਆ, ਜਿਹੜਾ ਸਾਲ ਚੜ੍ਹਨਾ ਨਾ ਇਹਦੇ 'ਚ ਕਲੀਅਰ ਹੋ ਜਾਏਗਾ ਤੇ ਸਾਢੇ ਤਿੰਨ ਸੌ ਦੇ ਅੰਦਰ ਉੱਤੇ ਥੱਲੇ ਚੱਲ ਜਾਏਗਾ। ਤਾਂ ਜੇ ਅਸੀਂ ਦਸ ਦਿਨ ਵੀ ਕੰਮ ਕਰੀਏ ਤੇ ਸਾਡਾ ਪੈਂਤੀ ਸੌ ਰੁਪਈਆ ਬਣਦਾ ਹੈ। ਹੁਣ ਪੈਂਤੀ ਸੌ ਰੁਪਈਆ ਸਾਡਾ ਇਹ ਹੋ ਗਿਆ, ਪੰਦਰਾਂ ਸੌ ਸਾਡੀ ਪੈਨਸ਼ਨ ਆ ਗਈ ਹੈ ਨਾ, ਤੇ ਪੰਜ ਹਜ਼ਾਰ ਰੁਪਈਆ ਬਜ਼ੁਰਗ ਦਾ ਆ ਗਿਆ। ਬੇਬੇ ਦਾ ਤੇ ਬਾਪੂ ਦਾ ਬੜਾ ਵਧੀਆ ਖਰਚਾ ਨਿਕਲਦਾ ਨਰੇਗਾ ਦੇ ਵਿੱਚ, ਹੈ ਨਾ। ਇਹ ਲਾਗੂ ਕਰਵਾਉਣ ਲਈ ਸਾਨੂੰ ਜ਼ਿੰਮੇਵਾਰ ਬਣਨਾ ਪਏਗਾ, ਕਿਉਂਕਿ ਤੁਹਾਡਾ ਜਿਹੜਾ ਨਰੇਗਾ ਹੈ ਜੇ ਤਾਂ ਸਹੀ ਤਰੀਕੇ ਨਾਲ ਚੱਲਦਾ, ਤੁਹਾਡੇ ਜੌਬ ਕਾਰਡ ਦੇ ਉੱਪਰ ਲਿਖਿਆ, ਇਹ ਕਾਨੂੰਨ ਕਹਿੰਦਾ ਹਰ ਘਰ ਹਰ ਸਾਲ ਸੌ ਦਿਨ ਦਾ ਰੁਜ਼ਗਾਰ ਦੇਣਾ। ਸੌ ਦਿਨ ਦੇ ਰੁਜ਼ਗਾਰ ਦਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਪਿਛਲੇ ਰੇਟ ਦੇ ਹਿਸਾਬ ਤੇ ਬਣਦਾ ਸੀਗਾ। ਪਿਛਲੇ ਰੇਟ ਦੇ ਹਿਸਾਬ ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਨੂੰ ਆਪਾਂ ਗੁਣਾ ਕਰੀਏ ਵੀਹਾਂ ਨਾਲ ਤੇ ਤੁਹਾਡਾ ਛੇ ਲੱਖ ਰੁਪਈਆ ਬਣਦਾ ਇੱਕ ਘਰ ਦਾ। ਛੇ ਲੱਖ ਦਾ ਨਰੇਗਾ ਦਾ ਮਿਲਿਆ ਕਿਸੇ ਨੂੰ?
ਨਹੀਂ ਮਿਲੇ ਜੀ।
ਨਹੀਂ ਨਾ ਮਿਲਿਆ। ਉਹ ਸਾਡੀ ਗਲਤੀ ਆ, ਅਸੀਂ ਇਕੱਠੇ ਨਹੀਂ ਹੋਏ। ਸਰਮਾਏਦਾਰਾਂ ਤੇ ਸਰਕਾਰਾਂ ਨੇ ਉਹਨਾਂ ਨੂੰ ਕਬਜ਼ੇ 'ਚ ਰੱਖਿਆ ਤੇ ਲੁੱਟ ਹੋ ਰਹੀ ਹੈ। ਤੁਹਾਡੀ ਮਸਟਰੋਲ ਨਿਕਲ ਜਾਂਦਾ, ਹਾਜ਼ਰੀ ਘਰੇ ਬੈਠਿਆਂ ਦੀ ਲੈ ਜਾਂਦੀ ਹੈ ਔਰ ਪੈਸੇ ਉਹ ਲੋਕ ਲੈ ਜਾਂਦੇ ਆ, ਸਰਮਾਏਦਾਰ, ਸਰਕਾਰਾਂ ਰਲ ਕੇ ਖਾਂਦੀਆਂ। ਔਰ ਨਰੇਗਾ ਤੁਹਾਡੀ ਆ, ਤੁਸੀਂ ਮਾਲਕ ਹੋ, ਮਾਲਕ ਵੇਖਦੇ ਰਹਿ ਜਾਂਦੇ, ਸਾਡਾ ਕੰਮ ਨਹੀਂ।
ਵੀਰ ਜੀ, ਜਿਹੜਾ ਸਾਡਾ ਆਹ ਮੇਟ ਸੀਗਾ, ਸਾਡੇ ਸਹੀ ਪੈਸੇ ਆਉਂਦੇ ਸੀਗੇ, ਹੁਣ ਨਹੀਂ ਮਿਲੇ ਸਾਨੂੰ।
ਵਧੀਆ ਪੈਸੇ ਆਉਂਦੇ ਸੀਗੇ।
ਹਾਂ, ਹੁਣ ਦਾ ਕੰਮ ਕਰਿਆ ਸਾਨੂੰ ਪੈਸੇ ਨਹੀਂ ਮਿਲੇ।
ਮੇਰਾ ਉਦੋਂ ਦਾ ਪੱਚੀ ਹਜ਼ਾਰ ਰੁਕਿਆ ਬਾਈ ਜੀ, ਮੇਰਾ ਉਦੋਂ ਦਾ ਪੱਚੀ ਹਜ਼ਾਰ ਰੁਪਈਆ ਚੰਡੀਗੜ੍ਹ 'ਚ ਬੋਲੀ ਜਾਂਦਾ।
ਲੈ ਲਾਂਗੇ ਮਾਤਾ।
ਹਾਂ।
ਹੁਣ ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਿਓ, ਆਪਾਂ ਆਨਲਾਈਨ ਗੱਲ ਕਰਦੇ ਹਾਂ, ਜਦੋਂ ਤੁਸੀਂ ਬੋਲਦੇ ਹੋ ਉਹ ਪਿਛਲੀ ਗੱਲ ਦਾ ਰਿਜ਼ਲਟ ਨਹੀਂ ਮਿਲਦਾ, ਹੈ ਨਾ।
ਹਾਂਜੀ। ਅੱਛਾ।
ਹੁਣ ਤੁਹਾਡਾ ਰੋਜ਼ਗਾਰ ਗਰੰਟੀ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਆ, ਹੁਣ ਗਰੰਟੀ ਆ ਤੁਹਾਡੇ ਕਾਨੂੰਨ ਦੀ, ਹੈ ਨਾ। ਹੁਣ ਗਰੰਟੀ ਹੋਵੇ ਘਰ 'ਚ ਮੋਬਾਈਲ ਦੀ, ਫਰਿੱਜ ਦੀ, ਐਲ ਸੀ ਡੀ ਦੀ, ਹੈ ਨਾ, ਤੇ ਘਰ ਵਾਲੇ ਜੀਣ ਨਹੀਂ ਦੇ ਦਿੰਦੇ ਵੀ ਹੁਣ ਲੋੜ ਹੈਗੀ ਹੈ ਠੀਕ ਕਰਵਾਉਣਾ, ਗਰੰਟੀ ਹੈਗੀ ਲੈ ਕੇ ਜਾ। ਹੁਣ ਤੁਹਾਡੇ ਰੁਜ਼ਗਾਰ ਦੀ ਗਰੰਟੀ ਆ, ਇਹਦੀ ਤੁਸੀਂ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ, ਹੈ ਨਾ। ਤੁਹਾਡੀ ਹਰ ਜਗ੍ਹਾ ਤੇ ਲੁੱਟ ਹੋ ਰਹੀ ਆ।
ਹਰ ਜਗ੍ਹਾ ਤੇ ਰਾਸ਼ਨ ਵੇਖ ਲਓ, ਉਹ ਵੀ ਪੂਰਾ ਨਹੀਂ ਮਿਲਦਾ।
ਨਹੀਂ ਮਿਲਦਾ, ਪੰਜ ਪੰਜ ਕਿਲੋ।
ਨਹੀਂ ਮਿਲਦਾ, ਨਹੀਂ ਦਿੰਦੇ।
ਸਗਨ ਸਕੀਮ ਵੇਖ ਲਓ, ਉਹ ਵੀ ਟਾਈਮ ਨਾਲ ਨਹੀਂ ਮਿਲਦੀ।
ਨਹੀਂ ਮਿਲਦੀ।
ਔਰ ਪੈਨਸ਼ਨ ਵੇਖ ਲਓ, ਹਰਿਆਣੇ 'ਚ ਬੱਤੀ ਸੌ ਚੱਲਦੀ ਆ, ਪੈਂਤੀ ਸੌ ਦੀ ਗੱਲ ਚੱਲਦੀ ਆ, ਸ਼ਾਇਦ ਹੋ ਜਾਣੀ, ਲੇਕਿਨ ਤੁਹਾਡੀ ਪੰਦਰਾਂ ਸੌ ਆ, ਤੁਸੀਂ ਬੋਲਦੇ ਨਹੀਂ।
ਹਾਂਜੀ।
ਹੁਣ ਇਹ ਤੁਹਾਡੇ ਜਿਹੜੇ ਹੱਕ ਨੱਪੇ ਹੋਏ ਆ, ਉਹਦਾ ਕਾਰਨ ਕੀ ਆ? ਧਿਆਨ ਨਾਲ ਸੁਣਿਓ। ਆਪਾਂ ਡਾਕਟਰ ਕੋਲੇ ਜਾਈਦਾ, ਜਾ ਕੇ ਚੁੱਪ ਕਰਕੇ ਖੜ ਜਾਈਏ, ਖੜੇ ਨੂੰ ਟੀਕਾ ਲਾ ਦੂਗਾ ਡਾਕਟਰ ਕਿ ਬੋਲਣਾ ਪਊਗਾ?
ਨਹੀਂ, ਬੋਲਣਾ ਪਊ।
ਫੇਰ ਹੀ ਦਵਾਈ ਦਊਗਾ ਨਾ।
ਹਾਂਜੀ।
ਜਾਣਾ ਵੀ ਪਊ, ਬੋਲਣਾ ਵੀ ਪਊ, ਪੈਸੇ ਵੀ ਲਊ, ਹੈ ਨਾ? ਇਸੇ ਤਰ੍ਹਾਂ ਅਸੀਂ ਕਰਿਆਨੇ ਵਾਲੇ ਕੋਲੇ ਚਲੇ ਜਾਈਏ, ਚੁੱਪ ਕਰਕੇ ਖੜ ਜਾਈਏ, ਸੌਦਾ ਦੇ ਦੂ ਕਿ ਬੋਲਣਾ ਪਊ?
ਨਹੀਂ, ਦੱਸਣਾ ਪੈਣਾ, ਬੋਲਣਾ।
ਜਾਣਾ ਪਊ, ਬੋਲਣਾ ਪਊ, ਪੈਸੇ ਵੀ ਲਊ, ਹੈ ਨਾ?
ਹਾਂਜੀ।
ਇਸੇ ਤਰ੍ਹਾਂ ਅਸੀਂ ਨਲਕਾ ਮੋਟਰ ਲੱਗੀ ਹੁੰਦੀ ਹੈ ਔਰ ਖਰਚਾ ਕੀਤਾ ਹੁੰਦਾ ਹੈ, ਪਾਣੀ ਲੈਣਾ ਹੋਵੇ ਕਿ ਉਹਦੇ ਕੋਲੇ ਜਾਣਾ ਪਊ ਕਿ ਉਹਨੂੰ ਆਵਾਜ਼ ਮਾਰੀਏ ਦੇ ਜੂ?
ਜਾਣਾ ਪਊ।
ਜਾਣਾ ਪਊ। ਤਾਂ ਫਿਰ ਤੁਹਾਡੇ ਇੰਨੇ ਵੱਡੇ ਸੰਵਿਧਾਨਕ ਹੱਕ ਨੇ, ਸਰਕਾਰ ਦੇ ਘਰ 'ਚ ਬੋਲਦੇ ਆ, ਉਹ ਚੁੱਪ ਕਰਕੇ ਬੈਠਿਆ ਮਿਲ ਜਾਣਗੇ?
ਨਹੀਂ।
ਨਹੀਂ ਮਿਲਦੇ ਜੀ।
ਜਾਣਾ ਪਊ ਨਾ, ਬੋਲਣਾ ਪਊ।
ਜਾਣਾ।
ਹਾਂਜੀ।
ਅੱਛਾ, ਉਹਦੇ ਲਈ ਕੋਈ ਜ਼ਿਆਦਾ ਆਪਾਂ ਨੂੰ ਨਹੀਂ ਲੋੜ ਹੈਗੀ। ਧਿਆਨ ਕਰੋ, ਮਹੀਨੇ 'ਚ ਇੱਕ ਵਾਰ ਜ਼ਿੰਮੇਵਾਰ ਬਣਨਾ।
ਹਾਂਜੀ।
ਜ਼ਿੰਮੇਵਾਰੀ ਨਾਲ ਉਹ ਭਾਈ ਕੋਈ ਬੇਬੇ ਆ ਚਾਹੇ ਕੋਈ ਬਾਪੂ ਆ, ਘਰ 'ਚੋਂ ਇੱਕ ਜੀ ਜਾਓ, ਇਹ ਜ਼ਰੂਰੀ ਆ। ਕਾਹਦੇ ਲਈ ਜਾਣਾ? ਇਹ ਸਾਡੀ ਜ਼ਿੰਮੇਵਾਰੀ ਆ। ਜ਼ਿੰਮੇਵਾਰੀ ਕਿਸ ਚੀਜ਼ ਦੀ ਹੈ? ਨਰੇਗਾ ਸਾਡੀ, ਅਸੀਂ ਜ਼ਿੰਮੇਵਾਰ ਆ। ਸਗਨ ਸਕੀਮ ਸਾਡੀ, ਅਸੀਂ ਜ਼ਿੰਮੇਵਾਰ ਆ। ਗਰਾਂਟਾਂ ਸਾਡੀਆਂ, ਅਸੀਂ ਜ਼ਿੰਮੇਵਾਰ ਆ। ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਸਾਡੇ, ਅਸੀਂ ਜ਼ਿੰਮੇਵਾਰ ਆ। ਪੈਨਸ਼ਨਾਂ ਸਾਡੀਆਂ, ਅਸੀਂ ਜ਼ਿੰਮੇਵਾਰ ਆ। ਆਪਦੇ ਹੱਕਾਂ ਦੇ ਜ਼ਿੰਮੇਵਾਰ ਬਣ ਕੇ ਜਾਣਾ, ਕਿਸੇ ਤੇ ਅਹਿਸਾਨ ਨਹੀਂ ਕਰਕੇ ਜਾਣਾ ਕਿ ਬੱਗਾ ਸਿੰਘ ਤੇ ਅਹਿਸਾਨ ਕਰਕੇ ਜਾਣਾ,
ਨਹੀਂ ਨਹੀਂ ਨਹੀਂ।
ਨਹੀਂ, ਤੇਰੇ ਤੇ ਤਾਂ ਕਾਹਦਾ ਥਾਂ ਨਾ।
ਹੈ ਨਾ?
ਹਾਂ, ਆਪੋ ਆਪਦੇ ਹਿਸਾਬ ਤੇ ਜਾਣਾ।
ਤੁਸੀਂ ਜ਼ਿੰਮੇਵਾਰ ਬਣ ਜਾਓ। ਵੇਖੋ, ਜ਼ਮਾਨਾ ਤੁਹਾਨੂੰ ਲਲਕਾਰੇ ਮਾਰਦਾ ਪਿਆ। ਜ਼ਮਾਨਾ ਕਹਿੰਦਾ ਕੁਝ ਕਰੋ, ਨਹੀਂ ਤਾਂ ਭੁੱਖਿਆ ਮਰੋਗੇ, ਹੈ ਨਾ? ਐ ਨੂੰ ਧਿਆਨ ਕਰੋ। ਪਿਛਲਾ ਮੌਕਾ ਬਹੁਤ ਵਧੀਆ ਸੀ। ਉੱਨੀ ਸੌ ਅਠਾਸੀ ਚ ਸਾਡੇ ਲੋਕਾਂ ਕੋਲੇ ਕੰਮ ਬਹੁਤ ਸੀ ਔਰ ਢਾਈ ਤਿੰਨ ਮਹੀਨੇ ਝੋਨਾ ਲਾਉਣ ਦੇ ਲੱਗਦੇ ਸੀ, ਢਾਈ ਤਿੰਨ ਮਹੀਨੇ ਝੋਨਾ ਗਾਹੁਣ ਦੇ ਲੱਗਦੇ ਸੀ।
ਹਾਂਜੀ।
ਸਾਡੀ ਵਡੇਰੀ ਬੁੱਢੀ ਮਾਤਾ ਲੈ ਕੇ ਲੋਢਾ ਵੇਲਾ ਜਾਂਦੀ ਸੀ ਤੇ ਪਰਾਲੀ ਝਾੜਦੀ ਸੀ ਤੇ ਅੱਧਾ ਪੌਣਾ ਗੱਟੂ ਪਿੱਛੇ ਰੱਖ ਕੇ ਲੈ ਆਉਂਦੀ ਸੀ, ਹੈ ਨਾ? ਲਿਆਉਂਦੀ ਸੀ। ਇੱਕ ਰੁਪਏ ਦਾ ਸੌਦਾ ਅੱਜ ਇੱਕ ਹਜ਼ਾਰ ਦਾ ਸੌਦਾ ਉਹਨਾਂ ਨਹੀਂ ਆਉਂਦਾ, ਪੈ ਜਾਂਦਾ।
ਉਹ ਲਿਫਾਫੇ 'ਚ ਪਾ
ਲਿਫਾਫੇ।
ਮਹਿੰਗਾਈ ਨੇ ਲੱਕ ਤੋੜਤਾ, ਮਸ਼ੀਨਰੀ ਨੇ ਕੰਮ ਖੋਹ ਲਿਆ, ਪੈਦਾਵਾਰੀ ਇੰਨੀ ਹੋ ਗਈ ਆ ਕਿ ਇੱਕ ਬੰਦਾ ਕੰਮ ਲੈਣ ਜਾਵੇ ਤੇ ਦੂਜਾ ਮਗਰ ਖੜਾ ਹੁੰਦਾ, ਮੈਨੂੰ ਪੈਸੇ ਘੱਟ ਦੇ ਦੀਂ, ਕੰਮ ਮੈਨੂੰ ਦੇ।
ਹਾਂ। ਹਾਂਜੀ।
ਅੱਜ ਅਸੀਂ ਸਾਰੇ ਜੀ ਕੰਮ ਕਰੀਏ ਤੇ ਸਾਡਾ ਵੈਸ਼ਨੂੰ ਦਾਲ ਫੁਲਕਾ ਪੂਰਾ ਨਹੀਂ ਹੁੰਦਾ। ਇਹ ਹੁੰਦਾ ਬਈ?
ਨਹੀਂ ਆਉਂਦਾ।
ਅਸੀਂ ਸਾਰਿਆਂ ਨੇ ਬੱਚੇ ਲਏ ਆ, ਕਿਸੇ ਨੇ ਦਸਾਂ ਸਾਲਾਂ ਨੂੰ ਘਰ ਬਣਾਉਣਾ, ਕਿਸੇ ਨੇ ਪੰਦਰਾਂ ਸਾਲਾਂ ਨੂੰ, ਕਿਸੇ ਨੇ ਵੀਹਾਂ ਸਾਲਾਂ ਨੂੰ ਬਣਾਉਣਾ ਨਾ।
ਹਾਂਜੀ, ਬਣਾਓ।
ਓਨੇ ਨੂੰ ਮਹਿੰਗਾਈ ਵਧੂ ਕਿ ਘਟੂ?
ਵਧੂਗੀ।
ਵਧੂਗੀ। ਪਬਲਿਕ ਪੈਦਾਵਾਰੀ ਵਧੂ ਕਿ ਘਟੂ?
ਵਧੂਗੀ।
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 ਮਹਿੰਗਾਈ ਵੀ ਵਧੀ, ਪਬਲਿਕ ਪੈਦਾਵਾਰ ਵੀ ਵਧੀ ਤੇ ਮਸ਼ੀਨਰੀ ਉਹ ਵੀ ਵਧੂਗੀ ਘਟੂ?
ਵੱਧ ਗਈ, ਵੱਧ ਗਈ।
ਵਧੂਗੀ। ਤੇ ਕੰਮ
ਉਹ ਘਟ ਗਏ।
ਕੰਮ ਘਟ ਗਿਆ।
ਫਿਰ ਖਾਓਗੇ ਕੀ? ਮੰਜੇ ਤੇ ਹੁਣ ਪੈ ਕੇ ਲੰਮੇ ਭੁੱਖ ਨਾਲ ਤੜਪ ਤੜਪ ਕੇ ਮਰਨਾ ਚਾਹੁੰਦੇ ਹੋ ਕਿ ਕੁਝ ਕਰਨਾ ਚਾਹੁੰਦੇ ਹੋ?
ਹਾਂ, ਉਹ ਘਟ ਮਾਰਨਾ
ਹੈਨਾ,
ਕਰਨਾ ਚਾਹੁੰਦੇ,
ਬੈਠਿਆਂ ਨੂੰ ਤਾਂ ਬਿਮਾਰੀਆਂ ਚੜ੍ਹਦੀਆਂ।
ਫਿਰ ਕਰਨਾ ਪਊਗਾ।
ਹਾਂ, ਕਰਨਾ ਚਾਹੁੰਦੇ।
ਹੁਣ ਬਹੁਤ ਲੋਕ ਬਹੁਤ ਲੋਕ ਜਿਹੜੇ ਆ ਨਾ, ਉਹ ਸਿਆਸੀ ਬੰਦਿਆਂ ਨੇ ਸਾਡੇ ਲੋਕਾਂ ਦਾ ਇੱਕ ਦਿਮਾਗ ਭਰਿਆ ਹੋਇਆ। ਪਤਾ ਕੀ, ਸਿਆਸੀ ਬੰਦਿਆਂ ਨੇ ਸਾਡੇ ਲੋਕਾਂ ਦਾ ਦਿਮਾਗ ਕੁੱਟ-ਕੁੱਟ ਕੇ ਭਰਿਆ। ਰਾਜੇ, ਗੱਲ ਸੁਣਨ ਵਾਲੀ ਬੜੀ। ਉਹ ਕਹਿੰਦੇ ਤੁਸੀਂ ਗਰੀਬ ਬੰਦੇ ਹੋ, ਕੀ ਲੈਣਾ ਧਰਨਿਆਂ ਤੁਰਨਿਆਂ ਤੋਂ। ਪਰ ਰਾਜੇ, ਹੁਣ ਮਹੀਨੇ ਚੋਂ ਇੱਕ ਦਿਨ ਕੱਢਣਾ ਔਖਾ ਆਪਦੇ ਹੱਕਾਂ ਲਈ? ਕੋਈ ਔਖਾ?
ਕੋਈ ਔਖਾ ਨਹੀਂ।
ਤੈਨੂੰ ਕੀ ਪਤਾ, ਦੋ ਦਿਨ ਜਾ ਵੜਵੇ।
ਕੋਈ ਔਖਾ? ਵੈਸੇ ਚਾਰ ਦਿਨ ਕੱਢਦੇ ਆ ਮਹੀਨੇ ਚ ਆਪਾਂ, ਚਾਰ ਦਿਨ ਕੱਢਦੇ ਆ।
ਜ਼ਿਮੀਂਦਾਰ ਵੀ ਬੈਠੇ ਹੀ ਉੱਥੇ ਬੁੜੀਆਂ ਬੰਦੇ ਲੈ ਲੈ ਕੇ।
ਤੁਹਾਨੂੰ ਮੈਂ ਦੱਸਣਾ ਤੁਹਾਨੂੰ, ਐ ਨੂੰ ਧਿਆਨ ਕਰਿਓ, ਸਾਰੇ ਪਾਸੇ ਘੁਮਾਓ, ਐ ਨੂੰ ਧਿਆਨ ਕਰਿਓ।
ਆਪਾਂ ਵੀ ਆਪਦੇ ਹੱਕ ਲਈ ਜਾ
ਚਾਰ ਦਿਨ ਆਪਾਂ ਆਲਰੇਡੀ ਕੱਢਦੇ ਆ ਮਹੀਨੇ ਚੋਂ। ਐਤਵਾਰ ਆਉਂਦਾ ਨਾ, ਬਹੁਤ ਲੋਕ ਸਤਸੰਗ ਸੁਣਨ ਜਾਂਦੇ ਆ, ਬਹੁਤ ਲੋਕ ਬੰਦਗੀ ਕਰਨ ਜਾਂਦੇ ਆ।
ਕਰਦੇ ਹਾਂਜੀ
ਆਪਾਂ ਕਿਸੇ ਧਾਰਮਿਕ ਮੁੱਦੇ ਤੇ ਬਰਖਲਾਫ ਨਹੀਂ ਹੈ, ਹੱਥ ਜੋੜ ਕੇ ਮਾਫੀ ਮੰਗਾਂਗੇ ਜੇ ਕਿਸੇ ਨੂੰ ਗੁੱਸਾ ਹੋਇਆ ਤਾਂ, ਪਰ ਇੱਕ ਧਾਰਨ ਹੈਗੀ, ਉਹ ਜ਼ਰੂਰ ਮੈਂ ਦੱਸਣੀ ਹੈ, ਹੈ ਨਾ। ਤੁਸੀਂ ਚਾਰ ਵਾਰ ਜਾਂਦੇ ਹੋ ਸਤਸੰਗ ਸੁਣਨ, ਬੰਦਗੀ ਕਰਨ, ਭਾੜਾ ਕਿਰਾਇਆ ਤਾਂ ਲੱਗਦਾ, ਮਾੜਾ ਮੋਟਾ ਦਾਨ
ਲੱਗਦਾ।
ਖੜ ਜਾ ਨੀ।
ਦਕਸ਼ਨਾ ਵੀ ਆਪਾਂ ਦਿੰਦੇ ਆ।
ਹਾਂਜੀ।
ਪਰ ਕੀ ਜਦੋਂ ਅਸੀਂ ਉੱਥੋਂ ਹੋ ਕੇ ਆਉਣੇ ਆ, ਕਦੀ ਖਾਤਿਆਂ 'ਚ ਕਦੇ ਪੈਸੇ ਆਏ ਕਿਸੇ ਦੇ?
ਨਾ।
ਜਵਾਕ ਨੂੰ
ਕਿਸੇ ਦਾ ਮਕਾਨ ਆਇਆ ਡਬਲ?
ਨਹੀਂ ਜੀ।
ਨਾ ਨਾ।
ਕਿਸੇ ਦੀਆਂ ਮੈਡੀਕਲ ਸਹੂਲਤਾਂ ਪੂਰੀਆਂ ਹੋਈਆਂ? ਬੇਬੇ ਬਾਪੂਆਂ ਦੇ ਬੱਚਿਆਂ ਦੀਆਂ ਦਵਾਈਆਂ ਛੁੱਟੀਆਂ?
ਨਹੀਂ ਸਰ।
ਸਿਸਟਮ ਉਵੇਂ ਚੱਲਦਾ ਨਾ। ਤੇ ਚਾਰ ਦਿਨ ਕੱਢੇ ਆ ਤੁਸੀਂ, ਹੁਣ ਉਹਨਾਂ ਤੋਂ ਚਾਰ ਦਿਨਾਂ ਚੋਂ ਇੱਕ ਦਿਨ ਜੇ ਆਪਦੇ ਹੱਕਾਂ ਲਈ ਕੱਢੋਗੇ, ਵੱਡੀ ਗਿਣਤੀ ਨਾਲ ਤੁਸੀਂ ਇਕੱਠੇ ਹੋ ਕੇ ਉੱਥੇ ਜਾਣਾ ਜਿੱਥੇ ਤੁਹਾਡਾ ਨੌਕਰ ਬੈਠਾ। ਨੌਕਰ ਕੌਣ ਆ ਤੁਹਾਡਾ? ਡੀਸੀ ਤੁਹਾਡਾ ਨੌਕਰ ਆ। ਢਾਈ ਲੱਖ ਰੁਪਈਆ ਤਨਖਾਹ ਲੈਂਦਾ ਹੈ, ਉਹ ਤੁਹਾਡੇ ਸਿਰ ਤੋਂ ਲੈਂਦਾ, ਤੁਹਾਡੇ ਪੈਸੇ ਚੋਂ ਲੈਂਦਾ।
ਹਾਂਜੀ।
ਤੁਸੀਂ ਪੈਸੇ ਦਿੰਦੇ ਨਹੀਂ ਹੈ, ਪਰ ਸਰਕਾਰ ਨੇ ਸਿਸਟਮ ਹੀ ਇਹੋ ਜਿਹਾ ਬਣਾਇਆ ਕਿ ਜਿਹੜਾ ਵੀ ਸਮਾਨ ਲੈਂਦੇ ਉਹਨੂੰ ਤੇ ਟੈਕਸ ਪਾ ਦਿਓ, ਉਹ ਟੈਕਸ ਖਜ਼ਾਨੇ 'ਚ ਜਾਂਦਾ।
ਹਾਂਜੀ।
ਤੇ ਜਿੰਨੇ ਵੀ ਮੁਲਾਜ਼ਮ ਆ, ਭਾਵੇਂ ਉਹ ਪੁਲਿਸ ਵਾਲੇ ਆ, ਭਾਵੇਂ ਉਹ ਸਿਵਲ ਆ, ਉਹ ਤੁਹਾਡੇ ਪੈਸੇ ਦੀ ਤਨਖਾਹ ਲੈਂਦੇ ਨੇ, ਉਹ ਪਬਲਿਕ ਦੇ ਨੌਕਰ ਨੇ।
ਨਮਸਕਾਰ।
ਤੇ ਜਿਨ੍ਹਾਂ ਨੂੰ ਤੁਸੀਂ ਚੁਣਿਆ, ਚੁਣ ਕੇ ਭੇਜਿਆ ਸੱਤਾ 'ਚ ਵੀ
ਹਾਂਜੀ।
ਨਹੀਂ ਲਾਉਂਦੇ ਦਸ ਕੁ ਮਿੰਟ ਵਜੇ।
ਇਹ ਸਾਡਾ ਸਾਡਾ ਜਿਹੜਾ ਹੈਗਾ ਲੋਕਤੰਤਰ ਚਲਾਉਣਗੇ, ਸਾਡੇ ਕਾਨੂੰਨ ਲਾਗੂ ਕਰਾਉਣਗੇ, ਰੁਜ਼ਗਾਰ ਲਾਗੂ ਕਰਾਉਣਗੇ, ਸੰਵਿਧਾਨ ਲਾਗੂ ਕਰਾਉਣਗੇ, ਸਾਡਾ ਰੁਜ਼ਗਾਰ ਸੰਵਿਧਾਨ ਲਾਗੂ ਕਰਾਉਣਗੇ, ਰੁਜ਼ਗਾਰ ਲਾਗੂ ਕਰਾਉਣਗੇ, ਸਾਨੂੰ ਇਨਸਾਫ ਦਿਵਾਉਣਗੇ।
ਹਾਂਜੀ। ਹਾਂਜੀ।
ਉਹਨਾਂ ਨੂੰ ਸੁਣ ਕੇ ਦਿੱਤਾ, ਉਹਨਾਂ ਦੀ ਜ਼ਿੰਮੇਵਾਰੀ ਹੈ ਪਬਲਿਕ ਦਾ ਕੰਮ ਕਰਨਾ।
ਹਾਂਜੀ।
ਉਹਨੂੰ ਵੀ ਤਨਖਾਹ ਤੁਹਾਡੇ ਪੈਸੇ ਦੀ ਲੈਂਦੇ ਨੇ, ਪਰ ਉਹਨਾਂ ਨੇ ਸਿਸਟਮ ਉਲਟਾ ਕੀਤਾ ਹੋਇਆ।
ਹਾਂਜੀ। ਲੈਂਦੇ।
ਉਹ ਕਹਿੰਦੇ ਹੁਣ ਮੌਕਾ ਮਿਲਿਆ, ਲੁੱਟ ਲਓ। ਤਾਂ ਇਸ ਲਈ ਤੁਹਾਨੂੰ ਆਪਣੇ ਆਪ ਨੂੰ ਭਾਈ ਇਕੱਠੇ ਹੋਣਾ ਪੈਣਾ ਜ਼ਿੰਮੇਵਾਰੀ ਲਈ। ਅੱਜ ਦੀ ਕਮੇਟੀ ਦੀਆਂ ਤੁਹਾਨੂੰ ਵਧਾਈਆਂ ਹੋਣ। ਮੈਨੂੰ ਲਿਸਟ ਬਣਾ ਕੇ ਭੇਜ ਦਿਆ ਜੇ। ਤਾਂ ਮੰਗ ਪੱਤਰ ਸਾਡੇ ਆ ਨੇੜੇ ਆ ਬਾਊ ਰਾਮ ਜੀ ਬੂਰ ਵਾਲੇ ਤੋਂ, ਇੱਥੇ ਭਰਵਾ ਲਿਓ ਜੇ, ਭਾਵੇਂ ਜਾਂ ਰੰਗਾ ਸਿੰਘ ਹੈਗੇ ਆ, ਇਹਨਾਂ ਨੂੰ ਤਾਲਮੇਲ ਕਰਕੇ ਮੰਗ ਪੱਤਰ ਭਰਾਓ, ਕੰਮ ਦਵਾਵਾਂਗੇ, ਜ਼ਿੰਮੇਵਾਰੀ ਹੈ ਸਾਡੀ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੀ, ਹੁਣ ਬੱਗਾ ਸਿੰਘ ਆ ਗਿਆ ਤੇ ਕੰਮ ਨੂੰ ਤੁਹਾਨੂੰ ਹੋਰ ਵੀ ਬੰਦਿਆਂ ਨੇ ਆਖਣਾ ਅਸੀਂ ਚਲਾ ਦਿੰਨੇ ਆ, ਪਰ ਉਹਨਾਂ ਨੇ ਕੰਮ ਨਹੀਂ ਦੇਣਾ, ਉਹਨਾਂ ਨੇ ਲਾਲਚ ਦੇਣਾ ਵੀ ਹੁਣ ਬੱਗਾ ਸਿੰਘ ਦੇ ਜੇ ਲੋਕ ਇਹ ਮਗਰ ਲੱਗ ਗਏ ਨਾ, ਇਹ ਲੋਕ ਆਪਦੀ ਪਾਵਰ ਬਣਾ ਜਾਣਗੇ, ਇਹ ਸਿੱਖ ਲੈਣਗੇ, ਤਾਂ ਹਮੇਸ਼ਾ ਵਾਸਤੇ ਇਹਨਾਂ ਲੋਕਾਂ ਨੇ ਅੱਗੇ ਵੱਧਦੇ ਜਾਣਾ, ਫਿਰ ਸਾਡੀ ਲੋੜ ਮਹਿਸੂਸ ਨਹੀਂ ਕਰਨੀ, ਹੈ ਨਾ। ਤਾਂ ਮੈਨੂੰ ਪੂਰੀ ਉਮੀਦ ਆ ਵੀ ਜ਼ਿੰਮੇਵਾਰੀ ਨਾਲ ਕੰਮ ਚਲਾਉਣੇ ਆ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।